ਮੇਰੀ ਵੀ ਕਿਤੇ ਟੌਰ ਬਣ ਜੂਗੀ ਵੀ ਕਨੇਡਾ ਵਾਲੀ ਨਨਾਣ ਆਈ ਆ।
ਹਾਏ, ਕਨੇਡਾ ਵਾਲੀ ਭੂਆ ਆਉਣ ਲੱਗੀ ਆ, ਹੁਣ ਤੇ ਫਿਰ ਨਜ਼ਾਰੇ ਹੀ ਨਜ਼ਾਰੇ ਆ ਮੰਮੀ।
ਆਹੋ ਕਿ ਨਜ਼ਾਰੇ ਤੇ ਹੈ ਹੀ ਆ।
ਆਪਣਾ ਆ ਹੈ ਨਹੀਂ ਕਿ ਸਾਰਾ ਮੇਰਾ ਹੀ ਖਾਲੀ ਕਰਨਾ?
ਨਹੀਂ, ਭੂਆ ਆਪਣੀ ਦੇ ਸਾਹਮਣੇ ਨਾ ਆ ਸੜਿਆ ਜਿਹਾ ਮੂੰਹ ਨਾ ਬਣਾ ਕੇ ਰੱਖੀ। ਇੱਕ ਤੇ ਆ ਫੋਨ ਆ ਬਿਮਾਰੀ ਪੈਣਾ, ਟੀ ਟੀ ਕਰੀ ਜਾਂਦਾ ਕਰੀ ਜਾਂਦਾ ਹੈ। ਕਨੇਡਾ ਵਾਲੀ ਨਨਾਣ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਆ?
ਹਾਂ ਹਾਂ, ਵਧੀਆ, ਤੁਸੀਂ ਦੱਸੋ?
ਸਾਡਾ ਵੀ ਠੀਕ ਆ।
ਮੈਂ ਸੁਣਿਆ ਤੁਸੀਂ ਪੰਜਾਬ ਆਏ ਹੋ।
ਆਹੋ, ਆਈ ਆ ਮੈਂ ਪੰਜਾਬ, ਮੈਂ ਤਾਂ ਹੀ ਫੋਨ ਕੀਤਾ ਵਾ। ਮੈਂ ਸੋਚਣ ਡਈ ਤੁਹਾਡੇ ਕੋਲ 4 ਦਿਨ ਰਹਿ ਕੇ ਜਾਵਾਂ।
ਅੱਛਾ ਅੱਛਾ, ਆ ਜਾਓਗੇ ਫਿਰ? ਮੇਰੀ ਵੀ ਕਿਤੇ ਟੌਰ ਬਣ ਜੂਗੀ ਵੀ ਕਨੇਡਾ ਵਾਲੀ ਨਨਾਣ ਆਈ ਆ।
ਆਹੋ ਆਹੋ, ਆਉਂਗੀ ਜ਼ਰੂਰ ਮੈਂ।
ਤੇ ਕਦੋਂ ਆਓਗੇ ਫਿਰ?
ਮੈਂ ਸ਼ਾਇਦ ਅੱਜ ਹੀ ਆ ਜਾਂ ਫਿਰ, ਜਾਂ ਕੱਲ੍ਹ ਤੇ ਫਿਰ ਪੱਕਾ ਹੀ ਆ।
ਹਾਂਜੀ ਹਾਂਜੀ, ਠੀਕ ਆ, ਆ ਜਾਓ ਫਿਰ।
ਚਲੋ ਠੀਕ ਆ।
ਚੰਗਾ। ਹਾਏ ਹਾਏ, ਮੇਰੀ ਕਨੇਡਾ ਵਾਲੀ ਨਨਾਣ ਨੇ ਆਉਣਾ ਆ। ਚੱਲ ਮੈਂ ਫਟਾਫਟ ਚਾਹ ਪਾਣੀ ਦੀ ਤਿਆਰੀ ਦਾ ਕਵਾਂ, ਕੀ ਪਤਾ ਅੱਜ ਹੀ ਆ ਜੇ। ਹਾਏ ਹਾਏ, ਆਹ ਕੁੜੀ ਦਾ ਨਾ ਕੋਈ ਹਾਲ ਨਹੀਂ ਆ। ਜੇ 2 ਮਿੰਟ ਦਾ ਟਾਈਮ ਲੱਗਦਾ ਨਾ, ਉਸੇ ਵੇਲੇ ਘਰਾੜੇ ਮਾਰਨ ਲੱਗ ਪੈਂਦੀ ਆ। ਨਹੀਂ ਉੱਠ ਜਾ, ਸਾਰਾ ਦਿਨ ਬੈੱਡ ਤੇ ਪਈ ਰਹਿੰਦੀ ਆ, ਲੱਗਦਾ ਮੰਜਾ ਤੋੜ ਕੇ ਸਾਹ ਲੈਣਾ ਤੂੰ, ਹੋਰ ਕੋਈ ਕੰਮ ਹੀ ਨਹੀਂ ਇਹਨੂੰ।
ਹਾਂ ਮੰਮੀ।
ਹਾਂ ਮੰਮੀ ਕੀ, ਉੱਠ ਜਾ ਹੁਣ, ਰਾਤ ਨੂੰ ਵੀ ਸੌਣਾ ਹੀ ਆ।
ਕੀ ਮੰਮੀ, ਤੂੰ ਕਿਤੇ 2 ਮਿੰਟ ਸੌਣ ਵੀ ਨਹੀਂ ਦਿੰਦੀ।
ਨਹੀਂ, ਆ ਜਿਹੜੇ ਤੂੰ 2-2 ਮਿੰਟ ਸੌਣੀ ਆ ਨਾ, ਇਹਨਾਂ ਨੂੰ ਸਾਰਾ ਜੋੜਿਆ ਜਾਵੇ ਨਾ, 6-7 ਘੰਟੇ ਬਣ ਜਾਂਦੇ ਤੇਰੇ।
ਨਹੀਂ ਮੰਮੀ, ਜੇ ਮੈਂ 2 ਮਿੰਟ ਸੋ ਹੀ ਗਈ ਤੇ ਕੀ ਹੋ ਗਿਆ? ਸਾਰੇ ਤੁਹਾਡੇ ਘਰ ਦੇ ਕੰਮ ਤੇ ਕਰਕੇ ਸੁੱਤੀ ਆ, ਹੋਰ ਮੈਂ ਇੱਥੇ ਭੰਗੜਾ ਪਾਵਾਂ ਹੁਣ?
ਹਾਏ ਹਾਏ, ਵੇਖਾਂ ਹਾਂ ਕੀ ਜ਼ਮਾਨਾ ਆ ਗਿਆ, ਵੇਖ ਅੱਗੋਂ ਕਿੱਦਾਂ ਜਵਾਬ ਦਿੰਦੀ ਆ। ਨਹੀਂ, ਸਾਡੀਆਂ ਸੱਸਾਂ ਤੇ 100-100 ਗੱਲਾਂ ਕਰਦੀਆਂ ਸੀ, ਅਸੀਂ ਤੇ ਕਦੀ ਜਵਾਬ ਨਹੀਂ ਦਿੱਤਾ ਉਹਨਾਂ ਨੂੰ।
ਉਹ ਬੱਸ ਕਰ, ਬੱਸ ਕਰ ਮੰਮੀ, ਹੁਣ ਆਪਣੇ ਜ਼ਮਾਨੇ ਦੀਆਂ ਗੱਲਾਂ ਨਾ ਸ਼ੁਰੂ ਕਰ ਲੈ। ਤੂੰ ਕੰਮ ਦੱਸ, ਕੀ ਕੰਮ ਆਈ ਆ? ਉਹਨੂੰ ਵਿਚਾਰੀ ਨੂੰ ਐਵੇਂ ਠਾਤਾ, ਚੰਗੀ ਭਲੀ ਸੁੱਤੀ ਸੀ ਉਹ।
ਅੱਛਾ ਵੇ, ਜਾਣਦੀ ਤੈਨੂੰ ਮੈਂ ਚੰਗੀ ਤਰ੍ਹਾਂ। ਕੰਮ ਦੱਸ, ਜਿੱਦਾਂ ਦਿਨ 'ਚ 100-100 ਮੇਰੇ ਕੰਮ ਕਰਦਾ ਆ, ਸਾਰਾ ਦਿਨ ਆਪਣੇ ਘਰ ਵਾਲੀ ਦੇ ਲਾਗੇ ਬੈਠਾ ਰਹਿੰਦਾ ਆ।
ਇਹ ਤੋਂ ਬਿਨਾਂ ਹੋਰ ਕੋਈ ਕੰਮ ਹੈਗਾ ਤੈਨੂੰ?
ਉਹ ਮੰਮੀ, ਛੱਡ ਇਹਨਾਂ ਗੱਲਾਂ ਨੂੰ, ਤੂੰ ਮੈਨੂੰ ਕੰਮ ਦੱਸ, ਕੀ ਕੰਮ ਆ?
ਵੇ ਤੁਹਾਡੀ Canada vali bhua ਆਉਣ ਲੱਗੀ ਜੇ।
ਹੈਂ, ਭੂਆ ਆਉਣ ਲੱਗੀ ਆ?
ਆਹੋ, ਜਾ ਚਾਹ ਨਾਲ ਕੋਈ ਸਮਾਨ ਲੈ ਆ। ਨਹੀਂ ਤੂੰ ਵੀ ਉੱਠ, ਜਾ ਕੇ ਤੇ ਸੁੱਕੀ ਸਬਜ਼ੀ ਹੈਗੀ ਹੈ ਨਾ, ਨਾਲ ਇੱਕ ਹੋਰ ਸਬਜ਼ੀ ਬਣਾ ਲਾ ਤੇ ਦਹੀਂ 'ਚ ਰਾਇਤਾ ਪਾ ਲਾ।
ਹਾਏ, Canada vali bhua ਆਉਣ ਲੱਗੀ ਆ, ਹੁਣ ਤੇ ਫਿਰ ਨਜ਼ਾਰੇ ਹੀ ਨਜ਼ਾਰੇ ਆ ਮੰਮੀ।
ਆਹੋ ਕਿ ਨਜ਼ਾਰੇ ਤੇ ਹੈ ਹੀ ਆ। ਜਾ ਤੂੰ ਸਮਾਨ ਲੈ ਆ ਚਾਹ ਨਾਲ, ਤੇ ਮੈਂ ਸੰਦੀਪ ਨੂੰ ਵੇਖਾਂ, ਸਾਰਾ ਦਿਨ ਸਹੇਲੀਆਂ ਦੇ ਘਰ ਵੜੀ ਰਹਿੰਦੀ ਆ। ਉੱਠ ਨੀ ਤੂੰ ਵੀ।
ਮੈਂ ਮਿੱਟਾ ਮਿਟਾ।
ਕਿੱਡਾ ਇਹਨਾਂ ਮਾਂ ਪੁੱਤਾਂ ਨੂੰ ਚਾਅ ਚੜਿਆ ਈ ਓ, Canada vali bhua ਆਉਣ ਲੱਗੀ, ਭੂਆ ਆਉਣ ਲੱਗੀ। ਭੂਤਨੀ ਤੇ ਮੇਰੀ ਘੁੰਮੀ ਰਹਿਣੀ ਹੈ ਨਾ, ਇਹਨੇ ਰੋਟੀ ਪਾਣੀ ਬਣਾਉਣਾ ਈ। ਇਹਨਾਂ ਦਾ ਕੀ ਜਾਣਾ ਈ ਮਾਂ ਪੁੱਤਾਂ ਦਾ, ਇਹਨਾਂ ਨੇ ਤੇ ਬੈਠਾ ਆਰਡਰ ਹੀ ਦੇਣੇ ਈ। ਛਿੰਮੀ ਰਾਇਤਾ ਬਣਾ ਦੇ, ਛਿੰਮੀ ਆਹ ਬਣਾ ਦੇ। ਮੱਤ ਤੇ ਉੱਥੇ ਮੇਰੀ ਵੱਜਣੀ ਨਾ ਰਸੋਈ 'ਚ ਗਰਮੀ 'ਚ। ਆਪ ਤੇ ਨੇ ਬੈਠੀ ਰਹਿਣਾ ਨਾ ਨਾਲ ਲੱਗੇ, ਜੋ ਦੁਨੀਆ ਭਰ ਦੀਆਂ ਸਾਰੀਆਂ ਚੁਗਲੀਆਂ ਕਰ ਦੇਣੀਆਂ ਇੱਕੋ ਦਿਨ 'ਚ ਹੀ।
ਓਹੋ, ਕਹਿ ਦਿੱਤਾ ਮੰਮੀ ਨੇ ਸਮਾਨ ਲੈ ਆ, ਇਹ ਦੱਸ ਕੇ ਨਹੀਂ ਕੀ ਲਿਆਉਣਾ। ਇਦਾਂ ਕਰਦਾ, ਸਿੰਮੀ ਕੋ ਪੁੱਛਣਾ ਮੈਂ। ਓਹੋ ਸਿੰਮੀ, ਮੰਮੀ ਨੇ ਕਹਿ ਤੇ ਦਿੱਤਾ ਚਾਹ ਦਾ ਸਮਾਨ, ਪਰ ਕੀ ਲਿਆਈਦਾ ਮੈਨੂੰ ਇਹ ਦੱਸ, ਚਾਹ ਨਾਲ ਹੁੰਦਾ ਕੀ ਆ?
ਓਹੋ, ਆਪਣਾ ਆਹ ਹੈ ਨੀ ਕਿ ਸਾਰਾ ਮੇਰਾ ਹੀ ਖਾਲੀ ਕਰਨਾ। ਤੁਹਾਨੂੰ ਨਹੀਂ ਪਤਾ ਕੀ ਲਿਆਈਦਾ? ਕਿਲੋ ਗੋਲ ਗੱਪੇ ਲੈ ਆਓ, ਵਿੱਚ ਚਾਹ ਪਾ ਕੇ ਨਾ ਤੇ ਭੂਆ ਦੇ ਅੱਗੇ ਰੱਖ ਦਿਓ।
ਓਹੋ ਸਿੰਮੀ, ਮੈਂ ਮਜ਼ਾਕ ਨਹੀਂ ਕਰਨ ਡਿਆ, ਮੈਨੂੰ ਸੱਚੀ ਦੱਸ ਲਿਆਉਣਾ ਕੀ ਆ?
ਕਿੱਡਾ ਚਾਅ ਚੜਿਆ ਤੁਹਾਨੂੰ ਭੂਆ ਨੂੰ, ਗਰੀਬਾਂ ਨੂੰ ਪਤਾ ਹੈ ਨਹੀਂ ਤੁਹਾਨੂੰ ਕੀ ਲਿਆਉਣਾ ਕੀ ਨਹੀਂ। ਸਮੋਸੇ ਲੈ ਆਓ, ਹੋਰ ਕੀ ਲਿਆਉਣਾ ਜੇ?
ਚੱਲ ਮੈਂ ਇਦਾਂ ਕਰਨਾ ਵਾ, ਮੈਂ ਪਨੀਰ ਵਾਲੇ ਪਕੌੜੇ ਲੈ ਆਉਣਾ ਵਾ, ਨਾਲ ਸਮੋਸੇ ਲੈ ਆਉਣਾ।
ਉਹ ਰਹਿਣ ਦੋ, ਰਹਿਣ ਦੋ, ਐਡਾ ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਭੂਆ ਕਨੇਡਾ ਤੋਂ ਹੀ ਆਉਣ ਡਈ ਆ, ਕਿਤੇ ਜੰਗ ਜਿੱਤ ਕੇ ਨਹੀਂ ਆਉਣ ਡਈ।
ਲੈ ਹੈ ਕਮਲੀ, ਕਨੇਡਾ ਤੋਂ ਆਉਣਾ ਕਿਹੜਾ ਮਾੜੀ ਮੋਟੀ ਗੱਲ ਆ।
ਉਹ ਪਹਿਲਾਂ ਹੁੰਦੀ ਸੀ ਕਨੇਡਾ ਕਨੇਡਾ, ਹੁਣ ਤੇ ਹਰ ਗਲੀ ਚੋਂ ਨਾ ਤੀਜਾ ਘਰ ਤੇ ਕਨੇਡਾ ਗਿਆ ਵਾ। ਜਾਓ ਭੱਜੋ ਹੁਣ, ਲੈ ਆਓ ਸਮੋਸੇ ਜਾ ਕੇ ਫਟਾਫਟ, ਤੇ ਪਾ ਦਿਓ ਭੂਆ ਦੇ ਗਲ 'ਚ ਸਮੋਸਿਆਂ ਦਾ ਹਾਰ।
ਚੱਲ ਠੀਕ ਆ ਯਾਰ।
ਮੈਂ ਤੇ ਸੋਵਾਂ ਘੜੀ ਆਰਾਮ ਨਾਲ, ਕੀ ਪਤਾ ਕਿਹੜੇ ਵੇਲੇ ਭੂਆ ਆ ਜਾਏ।
ਓਹੋ, ਹੁਣ ਪੈਸੇ ਭੁੱਲ ਗਿਆ ਮੈਂ, ਪੈਸੇ ਲਵਾਂ। ਸਿੰਮੀ, ਸਿੰਮੀ,
ਆਏ ਹਾਏ, ਕੀ ਰਹਿ ਗਿਆ ਹੁਣ?
ਉਹ ਯਾਰ ਪੈਸੇ ਲੈਣਾ ਭੁੱਲ ਗਿਆ ਸੀ ਮੈਂ।
ਆਏ ਹਾਏ, ਕੀ ਕਰਾਂ ਬੰਦੇ ਦਾ।
ਆ ਲਓ।
ਇੰਨੇ ਪੈਸੇ? ਉਹ ਇੰਨੇ ਪੈਸੇ ਦਾ ਕੀ ਹੋਣਾ ਬਾਜ਼ਾਰੋਂ?
ਉਹ 20 ਦੇ 5 ਸਮੋਸੇ ਆ ਜਾਣੇ ਆ ਤੇ ਅੱਧੇ ਲੀਟਰ ਦੇ ਨਾਲ ਠੰਡੇ ਦੀ ਬੋਤਲ ਲੈ ਆਇਓ।
ਪੰਜ ਸਮੋਸੇ? ਤਿੰਨ ਤੇ ਤੂੰ ਕੱਲੀ ਨਹੀਂ ਖਾ ਜਾਣੇ, ਆਪਾਂ ਕਿੱਥੇ ਜਾਣਾ ਵਾ? 100 ਕੁ ਰੁਪਈਆ ਤੇ ਦੇ, 10 ਸਮੋਸੇ ਤੇ ਲਿਆਵਾਂ, ਦੋ ਦੋ ਹਿੱਸੇ ਆਉਣਗੇ ਸਾਰਿਆਂ ਦੇ।
ਉਹ ਰਹਿਣ ਦੋ, ਰਹਿਣ ਦੋ, ਸਾਰੇ ਪੈਸੇ ਭੂਆ ਤੇ ਝਾੜ ਦੇਣੇ ਜੇ, ਆਪਣੇ ਘਰ ਵਾਸਤੇ ਨਹੀਂ ਜੋੜਨਾ ਕੁਛ?
ਜੋੜਨ ਨੂੰ ਮੈਂ ਇਹਦੀ ਹੁਣ ਸਕੋਡਾ ਲੈ ਆਵਾਂ। ਚੱਲ ਠੀਕ ਆ, ਪੰਜ ਸਮੋਸੇ ਮੈਂ ਲੈ ਆਉਣਾ, ਫਿਰ ਤੂੰ ਨਾ ਹੱਥ ਲਾਈ ਸਮੋਸਿਆਂ ਨੂੰ। ਸੁਣ ਗਿਆ ਨਾ?
ਤੁਸੀਂ ਫਿਰ ਇਦਾਂ ਕਰੋ, ਦਸਾਂ ਦਸਾਂ ਵਾਲੇ ਨਾ ਦੋ ਬਿਸਕੁਟਾਂ ਦੇ ਪੈਕਟ ਲੈ ਆਓ ਤੇ ਨਾਲ ਠੰਡੇ ਦੀ ਬੋਤਲ ਲੈ ਆਇਓ। ਫਿਰ ਤੁਸੀਂ ਦੋ ਦੋ ਛੱਡ ਕੇ ਨਾ ਭਾਵੇਂ ਤਿੰਨ ਤਿੰਨ ਬਿਸਕੁਟ ਖਾਇਓ, ਨਜ਼ਾਰੇ ਲਓ ਨਜ਼ਾਰੇ।
ਤੂੰ ਮੇਰੀ ਬੇਇੱਜ਼ਤੀ ਕਰਾਏਂਗੀ ਅੱਜ।
ਲੈ, ਬੇਇੱਜ਼ਤੀ ਕਰਾਉਣ ਨੂੰ ਕੀ ਹੁੰਦਾ ਦੱਸ?
ਉਹ ਅਗਲੀ ਕਨੇਡਾ ਤੋਂ ਆਉਣ ਲੱਗੀ, ਕਨੇਡਾ ਤੋਂ, ਕਿਤੋਂ ਲਾਗੋ ਛਾਗੋ ਨਹੀਂ ਆਉਣ ਲੱਗੀ।
ਕਨੇਡਾ ਤੋਂ ਆਉਣ ਲੱਗੀ ਤੇ ਫਿਰ ਕੀ ਹੋਇਆ? ਪਿਛਲੀ ਵਾਰ ਦਾ ਨਹੀਂ ਪਤਾ, ਮੈਨੂੰ 500 ਰੁਪਇਆ ਦੇ ਗਈ ਸੀ। 500 ਦੀ ਤੇ ਅੱਜ ਕੱਲ ਲਿਪਸਟਿਕ ਵੀ ਨਹੀਂ ਆਉਂਦੀ। ਜਾਓ ਜਾ ਕੇ ਲੈ ਆਓ, ਮਾਰਦੇ ਗੱਲਾਂ। ਚੱਲ ਘੜੀ ਕੁ ਹੁਣ ਪੈ ਜਾ, ਫੇਰ ਮੰਮੀ ਨੇ ਕਹਿਣਾ ਰਾਤ ਦੀ ਰੋਟੀ ਦਾ ਟਾਈਮ ਹੋ ਗਿਆ।
ਸਿੰਮੀ, ਕਰ ਲਈ ਹੈ ਤਿਆਰੀ?
ਨਹੀਂ, ਤਿਆਰੀ ਨੂੰ ਉੱਥੇ ਮੈਂ ਟੈਂਟ ਲਾਉਣਾ ਵਾ? ਮੁੰਡਾ ਤੁਹਾਡਾ ਤਾਂ ਸਮਾਨ ਨਹੀਂ ਕੋਈ ਲਿਆਇਆ ਤੇ ਤਿਆਰੀ ਸਵਾਹ ਕਰਨੀ ਸੀ।
ਨਾਲੇ ਉਹਨੂੰ ਕਹਿਤਾ ਸੀ ਦਹੀਂ ਚ ਬੂੰਦੀ ਪਾਉਣ ਨੂੰ ਲੈ ਆਈ।
ਓਹੋ ਮੰਮੀ, ਉਹ ਤਾਂ ਮੈਨੂੰ ਚੇਤਾ ਹੀ ਭੁੱਲ ਗਿਆ ਈ।
ਨਹੀਂ, ਤੈਨੂੰ ਤੇ ਕੋਈ ਚੇਤਾ ਰਹਿੰਦਾ ਹੀ ਨਹੀਂ ਆ। ਜੇ ਕਿਤੇ ਤੇਰੇ ਪੇਕਿਆਂ ਨੇ ਆਉਣਾ ਹੋਵੇ ਨਾ, ਤੇ ਫੇਰ ਵੇਖ ਤੂੰ ਕਿੱਦਾਂ ਉਹਦੇ ਕੋਲ ਮੰਗਾਉਣੀ, ਆ ਵੀ ਲੈ ਆਈ, ਉਹ ਵੀ ਲੈ ਆਈ, ਫੇਰ ਨਹੀਂ ਤੈਨੂੰ ਚੇਤਾ ਭੁੱਲਦਾ।
ਓਹੋ ਮੰਮੀ, ਦਹੀਂ ਕਿਹੜਾ ਬੂੰਦੀ ਤੋਂ ਬਿਨਾ ਭੂਆ ਦੇ ਗਲੇ ਤੋਂ ਥੱਲੇ ਨਹੀਂ ਉਤਰਨਾ।
ਨਹੀਂ, ਭੂਆ ਆਪਣੀ ਦੇ ਸਾਹਮਣੇ ਨਾ ਆ ਸੜਿਆ ਜਿਹਾ ਮੂੰਹ ਨਾ ਬਣਾ ਕੇ ਰੱਖੀ।
ਠੀਕ ਆ ਮੰਮੀ, ਇਦਾਂ ਦਾ ਬਣਾ ਕੇ ਰੱਖਾਂ?
ਨਹੀਂ, ਬਹੁਤਾ ਨਾ ਹੱਸੀ ਜਾਈ, ਨਨਾਣ ਮੇਰੀ ਨੇ ਕਹਿਣਾ ਤੇਰੀ ਨੋਹ ਝੱਲੀ ਆ।
ਠੀਕ ਆ ਮੰਮੀ ਜੀ।
ਹਾਏ ਹਾਏ, ਨਹੀਂ ਤੇਰੇ ਨਾਲ ਤੇ ਮੱਥਾ ਮਾਰਨਾ ਹੀ ਬੇਕਾਰ ਆ, ਮੇਰਾ ਤਾਂ ਸਿਰ ਦੁਖਣ ਲੱਗ ਪਿਆ, ਮੈਂ ਤੇ ਗੋਲੀ ਖਾਵਾਂ ਸਿਰ ਪੀੜ ਦੀ।
ਐਵੇਂ ਨਾ ਮੰਮੀ ਕੋਈ ਗੋਲੀ ਗੋਲੀ ਖਾ ਲਈ, ਜੇ ਤੈਨੂੰ ਕੁਝ ਹੋ ਗਿਆ ਨਾ ਤੇ ਲੋਕਾਂ ਨੇ ਕਹਿਣਾ ਨੂੰਹ ਨੇ ਕੁਝ ਕਰਤਾ ਹੀ।
ਜਾ ਨੀ ਜਾ। ਨੀ ਛੇਤੀ ਕਰ ਲੈ, ਤੇਰੀ ਭੂਆ ਦਾ ਫੋਨ ਆ ਗਿਆ ਈ ਓ।
ਤੇ ਬਸ ਮੰਮੀ, ਮੈਂ ਤੇ ਨਹਾ ਆਈ ਆ, ਤਿਆਰ ਹੋ ਗਈ ਆ ਮੈਂ ਤੇ।
ਨੀ ਤੂੰ ਕੋਈ ਸੂਟ ਸਾਟ ਪਾ ਲੈਣਾ ਸੀ।
ਕਿਉਂ, ਸੂਟ ਕਿਉਂ ਪਾਣਾ? ਮੈਂ ਸਗੋਂ ਇੰਨੀ ਵਧੀਆ ਫਰਾਕ ਪਾਈ ਐ। ਭੂਆ ਤੇ ਫੋਰਨ ਤੋਂ ਹੀ ਆਂਦੇ ਪਏ ਆ, ਉਹ ਕਿੱਥੇ ਇਹੋ ਜਿਹੀਆਂ ਗੱਲਾਂ ਨੋਟ ਕਰਦੇ ਹੋਣੇ ਆ।
ਚੱਲ ਠੀਕ ਆ, ਮੈਂ ਵੀ ਪਾ ਲਏ ਕੱਪੜੇ, ਚੱਲ ਆ ਜਾ, ਕੋਈ ਕੰਮ ਕੁਮ ਵੇਖ ਲੈ, ਕੋਈ ਰਹਿ ਤੇ ਨਹੀਂ ਗਿਆ।
ਚਲੋ ਵੇਖ ਲੈਨੀ ਆ।
ਲੱਗਦਾ ਭੈਣ ਜੀ ਆ ਗਏ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭੈਣ ਜੀ। ਮੈਨੂੰ ਤੇ ਵੇਖ ਕੇ ਤੁਹਾਨੂੰ ਠੰਡ ਪੈ ਗਈ ਆ।
ਤੇ ਮੈਨੂੰ ਤੇ ਆਪ ਬੜੀ ਖੁਸ਼ੀ ਹੋਈ ਆ ਇੱਥੇ ਆਣ ਕੇ।
ਤੇ ਲੈ ਖੁਸ਼ੀ ਤੇ ਹੋਣੀ ਆ, ਤੁਹਾਡਾ ਆਪਣਾ ਪੇਕਿਆਂ ਦਾ ਘਰ ਆ। ਚਲੋ ਅੰਦਰ ਬੈਠੋ ਭੈਣ ਜੀ। ਸਿੰਮੀ ਆ ਜਾ, ਤੇਰੀ ਭੂਆ ਆ ਗਈ ਆ।
ਧੀਆਂ ਭਾਵੇਂ ਬੁੱਢੀਆਂ ਹੀ ਹੋ ਜਾਣ ਨਾ, ਤੇ ਪੇਕਿਆਂ ਦੀ ਤਾਂਘ ਤੇ ਰਹਿੰਦੀ ਆ, ਤਾਂ ਹੀ ਤੇ ਮੈਂ ਇੱਥੇ ਆ ਜਾਂਦੀ ਆ।
ਤੇ ਫਿਰ ਕੀ ਭੈਣ ਜੀ, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆਓ। ਅਸੀਂ ਕਿਹੜਾ ਕਦੀ ਕੋਈ ਫਰਕ ਕੀਤਾ ਆ? ਨਿਆਣਿਆਂ ਨੂੰ ਤੇ ਕਿਤੇ ਇੰਨਾ ਚਾਅ ਆ ਵੀ ਸਾਡੀ ਭੂਆ ਨੇ ਆਉਣਾ ਆ।
ਤੇ ਦਿਖਦਾ ਹੀ ਨਹੀਂ ਕੋਈ, ਕਿੱਥੇ ਗਏ ਨਿਆਣੇ?
ਸੰਜੂ ਤੇ ਬਾਜ਼ਾਰ ਗਿਆ ਆ ਸਮਾਨ ਲੈਣ ਥੋੜਾ ਜਿਹਾ, ਤੇ ਸਿੰਮੀ ਆ ਰਸੋਈ 'ਚ ਹੀ ਆ, ਕੰਮ ਥੋੜਾ ਜਿਹਾ ਕਰਨ ਦੀ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ ਆ?
ਹਾਂਜੀ ਹਾਂਜੀ।
ਭਾਬੀ, ਸੰਦੀਪ ਨਹੀਂ ਦਿਸਣ ਡਈ, ਉਹ ਕਿੱਥੇ ਗਈ ਆ?
ਉਹ ਇੱਥੇ ਹੀ ਆਪਣੀ ਸਹੇਲੀ ਦੇ ਘਰ ਹੀ ਗਈ ਆ, ਆ ਜਾਂਦੀ ਆ।
ਭਾਬੀ, ਜਵਾਨ ਧੀ ਆ, ਕਿਸੇ ਦੇ ਘਰ ਨਾ ਭੇਜਿਆ ਕਰ ਉਹਨੂੰ।
ਸਿੰਮੀ, ਤੂੰ ਇੱਥੇ ਹੀ ਬੈਠੀ ਰਹੇਂਗੀ? ਭੂਆ ਲਈ ਕੋਈ ਚਾਹ ਬਣਾ, ਪਾਣੀ ਪਿਆ ਕੇ ਸਾਰ ਦੇਣਾ।
ਹਾਂਜੀ ਹਾਂਜੀ ਮੰਮੀ, ਰੱਖ ਕੇ ਆਈ ਆ ਮੈਂ, ਚਾਹ ਲਿਆਉਣੀ ਆ।
ਹੋਰ ਕਿੱਦਾਂ ਵਾ, ਠੀਕ ਠਾਕ ਸਾਰੇ?
ਭੂਆ ਆ ਗਈ ਹੈ।
ਹਾਂਜੀ ਹਾਂਜੀ, ਤੁਸੀਂ ਦੱਸੋ।
ਹਾਂ, ਸਾਡਾ ਵੀ ਠੀਕ ਆ।
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਹਾਲ ਚਾਲ ਜੀ?
ਠੀਕ ਠਾਕ ਆ, ਤੂੰ ਸੁਣਾ?
ਬਸ ਵਧੀਆ, ਤੁਸੀਂ ਸੁਣਾਓ, ਸਿਹਤ ਦੀ ਠੀਕ ਜੀ?
ਸਿਹਤ ਠੀਕ ਆ।
ਚਲੋ ਠੀਕ ਹੈ, ਤੁਸੀਂ ਗੱਪਾਂ ਸ਼ੱਪਾਂ ਮਾਰੋ, ਮੈਂ ਜਰਾ ਆਇਆ ਇੱਕ ਮਿੰਟ ਸਮਾਨ ਫੜਾ ਕੇ।
ਭੈਣ ਜੀ ਤੁਸੀਂ ਬੈਠੋ, ਮੈਂ ਸਿੰਮੀ ਨੂੰ ਵੇਖਾਂ, ਚਾਹ ਬਣਾਉਣ ਕਦੋਂ ਦੀ ਗਈ, ਅਜੇ ਤੱਕ ਆਈ ਨਹੀਂ ਆ। ਨਹੀਂ।